ਹਾਂਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਹੈ ਕਸ਼ਮੀਰ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਇਹ ਅੱਜ ਅਸੀਂ ਇਕੱਠੇ ਹੋਏ ਹਾਂ ਜੀ ਬਾਬਾ ਕਾਲੇ ਸ਼ਾਹ ਦੇ ਮੇਲੇ ਦੇ ਸੰਬੰਧ ਵਿੱਚ, ਤੁਹਾਡੇ ਚੈਨਲ ਦੇ ਜ਼ਰੀਏ, Majha news channel ਦੇ ਜ਼ਰੀਏ ਇਹ ਖਬਰ ਲਾਉਣ ਵਾਸਤੇ ਕਿ ਬਾਬਾ ਜੀ ਦਾ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਹ ਹਾੜ ਤਿੰਨ ਜੁਲਾਈ ਨੂੰ ਬੜੀ ਸ਼ਰਧਾ ਦੇ ਭਾਵਨਾ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਗੁਰਮੀਤ ਪੰਜਾਬੀ ਤੇ ਹੁਸਨਮੀਤ ਜਿਹੜਾ ਆਪਣਾ ਉਹਨਾਂ ਦਾ ਖੁੱਲ੍ਹਾ ਅਖਾੜਾ ਬਾਰਾਂ ਤੋਂ ਤਿੰਨ ਵਜੇ ਤੱਕ ਲੱਗੇਗਾ। ਉਸ ਤੋਂ ਬਾਅਦ ਸੂਫੀ ਗਾਇਕ ਜਿਹੜੇ ਆ ਦੁਰਗਾ ਰੰਗੀਲਾ ਜੀ, ਉਹ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਅਤੇ ਸ਼ਾਮ ਨੂੰ ਬਾਬਾ ਆਤਮ ਸਿੰਘ ਸਪੋਰਟਸ ਕਲੱਬ ਘਰਿਆਲਾ ਅਤੇ ਮਾਝਾ ਕਬੱਡੀ ਦੀ ਟੀ- ਟੀਮਾਂ ਦੇ ਵਿਚਕਾਰ ਜਿਹੜਾ ਕ੍ਰਿ- ਮੈਚ ਹੋਵੇਗਾ।
ਇਹ ਕਵਾਲੀਆਂ ਦਾ ਵੀ, ਕਵਾਲੀ ਵੀ?
ਹਾਂਜੀ, ਰਾਤ ਨੂੰ ਦੋ ਜੁਲਾਈ ਸ਼ਾਮ ਨੂੰ ਕਵਾਲੀਆਂ ਦਾ ਵੀ ਪ੍ਰੋਗਰਾਮ ਆ ਜੀ।
ਤੇ ਕੀ ਅਪੀਲ ਕਰੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਇਹ ਅਪੀਲ ਆ ਕਿ ਵੱਧ ਚੜ੍ਹ ਕੇ ਮੇਲੇ ਵਿੱਚ ਹਾਜ਼ਰੀਆਂ ਭਰੋ ਅਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਸੇਵਾ ਕਰੋ। ਅਤੇ ਜਿਹੜਾ ਗੁਰੂ ਕੇ ਲੰਗਰ ਆ, ਉਹ ਦੋ ਦਿਨ ਅਟੁੱਟ ਵਰਤਾਏ ਜਾਣਗੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲੱਗਣਗੀਆਂ।
ਕੀ ਨਾਂ ਕੀ ਬਾਬਾ ਜੀ ਆਪਣਾ?
ਪਰਮਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਇੱਥੇ ਇਕੱਤਰ ਹੋਏ?
ਹਾਂਜੀ, ਇੱਥੇ ਸੇਵਾ ਕਰ ਰਹੇ ਹਾਂ ਬਾਬੇ ਦੇ ਦਰਬਾਰ 'ਤੇ ਅਸੀਂ।
ਹੂੰ।
ਹਾਂਜੀ, ਅਤੇ ਜੋ ਵੀ ਸ਼ਰਧਾ ਨੂੰ ਅਸੀਂ ਸੰਗਤਾਂ ਨੂੰ ਆਉਂਦੇ ਹਾਂ ਵੀ ਹੁੰਮ ਹੁਮਾ ਕੇ ਆਓ ਅਤੇ ਵੀਹ ਹਾੜ ਨੂੰ ਮੇਲਾ ਮਨਾਇਆ ਜਾਣਾ, ਅਤੇ ਸੰਗਤਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਸ਼ਰਧਾ ਦੇ ਨਾਲ ਆਓ ਅਤੇ ਸਾਰੀਆਂ ਛਬੀਲਾਂ ਵੀ ਲੱਗਣੀਆਂ ਬਾਬੇ ਦੇ ਦਰਬਾਰ 'ਤੇ, ਅਤੇ ਲੰਗਰ ਬਣਾ ਭੰਡਾਰਾ ਵੀ ਚੱਲੂਗਾ, ਅਤੇ ਮੇਲੇ ਨੂੰ ਆਣ ਕੇ ਵਧਾਓ, ਰੌਣਕਾਂ ਵਧਾਓ ਮੇਰੇ ਵੀਰ।
ਕੀ ਸੰਗਤਾਂ ਨੂੰ ਅਪੀਲ ਕਰੋਗੇ?
ਵੀ ਮੇਲਾ ਬਹੁਤ ਧੂਮ ਧਾਮ ਨਾਲ ਮਨਾਇਆ ਜਾਣਾ ਬਾਬੇ ਦਾ ਵੀਹ ਹਾੜ ਨੂੰ, ਤਿੰਨ ਜੁਲਾਈ ਨੂੰ, ਅਤੇ ਸੰਗਤਾਂ ਦੇ ਨਾਲ ਇਹੋ ਹੀ ਆ ਕਿ ਹੱਥ ਜੋੜ ਕੇ ਬੇਨਤੀ ਆ ਵੀ ਧੂਮ ਧਾਮ ਨਾਲ ਆਣ ਕੇ ਅਤੇ ਮੇਲੇ ਦੀਆਂ ਰੌਣਕਾਂ ਵਧਾਓ ਅਤੇ ਆਓ ਸੰਗਤਾਂ ਨੂੰ।
ਨਾਂ ਕੀ ਆਪਣਾ ਵੀਰ ਜੀ?
ਪ੍ਰਧਾਨ ਰਣਜੀਤ ਸਿੰਘ ਜੀ।
ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਨਾ,
ਹਾਂਜੀ, ਪੀਰ ਬਾਬਾ ਕਾਲੇ ਸ਼ਾਹ ਵਾਲੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ ਅੱਜ ਇੱਥੇ ਇਕੱਠੇ ਹੋਏ ਆਪਾਂ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ?
ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਬਾਬੇ ਕਾਲੇ ਸ਼ਾਹ ਵਾਲੀ ਜੀ ਦਾ ਮੇਲਾ ਵੀਹ ਹਜ਼ਾਰ ਨੂੰ ਮਨਾਇਆ ਜਾਂਦਾ ਜੀ, ਦੋ ਤਿੰਨ ਜੁਲਾਈ।
ਹੂੰ।
ਅਤੇ ਦੋ ਤਰੀਕ ਨੂੰ ਕਵਾਲ ਲੱਗਣਗੇ ਜੀ ਰਾਤ ਨੂੰ ਅੱਠ ਤੋਂ ਗਿਆਰਾਂ ਵਜੇ ਤੱਕ। ਤਿੰਨ ਤਰੀਕ ਨੂੰ ਬਾਰਾਂ ਤੋਂ ਤਿੰਨ ਵਜੇ ਤੱਕ ਗੁਰਮੀਤ ਪੰਜਾਬੀ ਅਤੇ ਬੀਬਾ ਹੁਸਨਮੀਤ, ਅਤੇ ਤਿੰਨ ਵਜੇ ਤੋਂ ਪੰਜ ਵਜੇ ਤੱਕ ਦੁਰਗਾ ਰੰਗੀਲਾ ਜੀ ਆਪਣਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਕਰਨਗੇ ਜੀ। ਅਤੇ ਸ਼ਾਮ ਨੂੰ ਮਾਝਾ ਕਬੱਡੀ ਕਲੱਬ ਘਰਿਆਲਾ ਅਤੇ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਵਿਚਕਾਰ ਕਬੱਡੀ ਦਾ ਸ਼ੋਅ ਮੈਚ ਹੋਵੇਗਾ ਜੀ।
ਕੀ ਅਪੀਲ ਕਰੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਅਪੀਲ ਕਰਦੇ ਹਾਂ ਜੀ, ਵੱਧ ਚੜ੍ਹ ਕੇ ਪਹੁੰਚੋ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਕਾ ਲੰਗਰ ਟੁੱਟ ਵਰਤੇਗਾ, ਠੰਡੇ ਮਿੱਠੇ ਛਲ ਦੀਆਂ ਜਲ ਦੀਆਂ ਛਬੀਲਾਂ ਲੱਗਣਗੀਆਂ ਜੀ। ਵੱਧ ਚੜ੍ਹ ਕੇ ਮੇਲੇ ਦੇ ਵਿੱਚ ਸਹਿਯੋਗ ਦਈਏ। ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਉਗਰਾਹੀਆਂ ਦਿਆ ਕਰੀਏ, ਜੋ ਮੇਲਾ ਹੋਰ ਵੀ ਅੱਗੇ ਵਧਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੀ ਕਮੇਟੀ ਵੱਲੋਂ ਜਿਹੜੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਇੱਥੇ?
ਕਮੇਟੀ ਵੱਲੋਂ ਜੀ ਪੂਰੇ ਪ੍ਰਬੰਧ ਕੀਤੇ ਗਏ ਆ ਜੀ। ਐਰਕੀ ਦਰਬਾਰ ਦੀ ਸੇਵਾ ਵੀ ਚੱਲ ਰਹੀ ਆ, ਸਟੇਜ ਵੀ ਨਵੀਂ ਬਣਾਈ ਆ, ਕੋਈ ਜਗ੍ਹਾ ਵੀ ਜਿਹੜੀ ਆ ਜੀ ਉਹ ਲਈ ਆ, ਵਲੀ ਆ।
ਹੂੰ।
ਕਮੇਟੀ ਦੇ ਨਾਲ ਜੀ ਪੂਰਾ ਸਹਿਯੋਗ ਆ ਜੀ ਸਾਰੇ ਬੰਦਿਆਂ ਦਾ।
ਜੇ ਪਿੰਡ ਵਾਲਿਆਂ ਦੇ ਵੇਖੀਏ ਤੇ ਪਿੰਡ ਦਾ ਕਿਸ ਤਰ੍ਹਾਂ ਦਾ ਸਹਿਯੋਗ?
ਪਿੰਡ ਵੱਲੋਂ ਵੀ ਬਹੁਤ ਵਧੀਆ ਸਹਿਯੋਗ ਆ ਜੀ, ਗਰਾਈਆਂ ਵੱਧ ਚੜ੍ਹ ਕੇ ਲੋਕੀ ਪਾਉਂਦੇ ਆ ਜੀ। ਪਿੰਡ ਵੱਲੋਂ ਪੂਰਾ ਸਹਿਯੋਗ ਆ ਜੀ, ਪੰਚਾਇਤ ਦਾ, ਸਾਰਿਆਂ ਦਾ ਜੀ। ਸਾਰੇ ਲੋਕੀ ਖੁਸ਼ ਹੋ ਕੇ ਗਰਾਈਆਂ ਦਿੰਦੇ ਆ ਜੀ ਦਰਬਾਰ ਦੇ।
ਕੋਈ ਐਨ ਆਰ I ਵੀਰਾਂ ਨੂੰ ਕੋਈ?
ਐਨ ਆਰ ਆਈ ਵੀਰਾਂ ਵੱਲੋਂ ਜੀ ਜੋ ਕਬੱਡੀ ਦਾ ਸ਼ੋਅ ਮੈਚ ਆ ਜੀ, ਉਹ ਸਾਰੇ ਜਿਹੜੇ ਬਾਹਰ ਮੇਰੇ ਐਨ ਆਰ ਆਈ ਵੀਰ ਆ ਸਾਰੇ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਜੀ। ਜੋ ਕਲਾਕਾਰ ਦੀ ਸੇਵਾ ਵਾ ਸਰਦਾਰ ਦਰਬਾਰਾ ਸਿੰਘ ਡਾਟ, ਉਹਨਾਂ ਦੇ ਸੁਪੁੱਤਰ ਸਰਦਾਰ ਰਣਜੀਤ ਸਿੰਘ, ਜਸਵਿੰਦਰ ਸਿੰਘ, ਦੁਰਗਾ ਰੰਗੀਲਾ ਦਾ ਕਲਾਕਾਰ, ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਜੀ।
ਮੈਂ ਜੀ ਫੌਜੀ ਅਮਰੀਕ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਇੱਥੇ?
ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਸਾਰੇ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਪਤਾ ਕਿ ਬਾਬਾ ਪੀਰ ਬਾਬਾ ਕਾਲੇ ਸ਼ਾਹ ਦੀ ਵਲੀ ਜੀ ਦੇ ਦਰਬਾਰ 'ਤੇ ਹਰ ਸਾਲ ਦੀ ਤਰ੍ਹਾਂ ਉੱਨੀ ਤੇ ਵੀਹ ਹਾੜ ਬੜੀ ਧੂਮਧਾਮ ਨਾਲ ਸਮਾਗਮ ਮੇਲੇ ਮਨਾਏ ਜਾਂਦੇ ਆ ਜੀ। ਮੇਰੀ ਸੰਗਤਾਂ ਨੂੰ ਅਪੀਲ ਆ ਕਿ ਸਾਰੀਆਂ ਸੰਗਤਾਂ ਦੇਸ਼ ਵਿਦੇਸ਼ ਜਿੱਥੇ ਜਿੱਥੇ ਵੀ ਬਾਬਾ ਜੀ ਨੂੰ ਮੰਨਣ ਵਾਲੀਆਂ ਸੰਗਤਾਂ ਨੇ, ਉਹ ਵੱਧ ਚੜ੍ਹ ਕੇ ਹਿੱਸੇ ਪਾਉਣ ਅਤੇ ਚੜ੍ਹਦੀ ਕਲਾ ਕੇ ਚੜ੍ਹਦੀ ਕਲਾ ਦੇ ਨਾਲ ਮੇਲਾ ਮੇਲਾ ਮਨਾਇਆ ਜਾਵੇ। ਸੰਗਤਾਂ ਨੂੰ ਬੇਨਤੀ ਆ ਕਿ ਦਰਬਾਰ ਦੀ ਸੇਵਾ ਵੀ ਲੱਗੀ ਹੋਈ ਆ, ਗੁੰਮਟ ਤਿਆਰ ਹੋ ਰਹੇ, ਉੱਧਰ ਸਟੇਜ ਬਣ ਰਹੀ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸੇਵਾ ਕਰੋ, ਹੱਥੀਂ ਸੇਵਾ ਕਰੋ, ਲੰਗਰ ਦੀ ਸੇਵਾ ਕਰੋ ਅਤੇ ਦਾ ਤਨ ਅਤੇ ਮਨ ਤੇ ਨਾਲ ਸਾਰੀ ਸੇਵਾ ਕੀਤੀ ਜਾਵੇ। ਅਤੇ ਨਾਲ ਹੀ ਆਪ ਜੀ ਨੂੰ ਪਤਾ ਹੈ, ਦੱਸ ਹੀ ਦਿੱਤਾ ਹੈ ਪ੍ਰਧਾਨ ਸਾਹਿਬ ਨੇ, ਪਹਿਲੋਂ ਬਾਰਾਂ ਤੋਂ ਤਿੰਨ ਵਜੇ ਤੱਕ।